ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਰਾਓ, ਇਸ ਵਕਤ ਖੜੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ, ਤੇ ਇੱਥੇ ਅੰਮ੍ਰਿਤਸਰ ਭਿਖਾਰੀ ਮੁਕਤ ਬਣਾਉਣਾ ਆਪਾਂ ਔਰ ਸਰਕਾਰ ਨਾਲ ਸਹਿਯੋਗ ਕਰ ਰਹੇ ਹਾਂ, ਪ੍ਰਸ਼ਾਸਨ ਦੇ ਨਾਲ। ਇੱਥੇ ਜਿਹੜੇ ਛੋਟੇ-ਛੋਟੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਸੀਗੇ, ਅੱਜ ਉਹ ਦੋ ਬੱਚੇ ਰੈਸਕਿਊ ਕਰ ਲਏ ਆ। ਬਾਕੀ ਜਿਹੜੇ ਸੀ ਉਹ ਭੱਜ ਗਏ ਔਰ ਹੋਰ ਕਈ ਜਗ੍ਹਾ ਤੇ ਜਾ ਕੇ ਜਿਹੜਾ ਵਾ ਅਸੀਂ ਦੇਖਿਆ ਔਰ ਭੱਜ ਜਾਂਦੇ ਆ। ਸੋ ਭਰਾਓ, ਬੇਨਤੀ ਆ ਕਿ ਕੋਈ ਵੀ ਕਿਤੇ ਬੱਚੇ ਕੋਲੋਂ ਭੀਖ ਮੰਗਾਉਂਦਾ ਤੇ ਇਮੀਡੀਏਟਲੀ ਪ੍ਰਸ਼ਾਸਨ ਨੂੰ ਇਤਲਾਹ ਕਰੋ। ਲੋਕ ਸਾਨੂੰ ਵੀਡੀਓ ਪਾਉਣ ਲੱਗ ਪੈਂਦੇ, ਸਾਨੂੰ ਵੀਡੀਓ ਪਾਉਣ ਦੀ ਬਜਾਏ ਪ੍ਰਸ਼ਾਸਨ ਨੂੰ ਇਤਲਾਹ ਕਰਿਆ ਕਰੋ, ਕਿਉਂਕਿ ਅੰਮ੍ਰਿਤਸਰ ਦਾ ਆਲਮੋਸਟ ਹਰ ਏਰੀਆ ਦੇ ਵਿੱਚ ਕਲੀਨ ਹੋ ਗਿਆ ਵਾ, ਕੋਈ ਵੀ ਕਿਤੇ ਨਜ਼ਰ ਨਹੀਂ ਆ ਰਿਹਾ। ਜਿੱਥੇ ਵੀ ਇਹ ਤੁਹਾਨੂੰ ਦਿਖਦੇ ਆ ਬੱਚਿਆਂ ਤੋਂ ਭੀਖ ਮੰਗਵਾਉਂਦੇ, ਇਮੀਡੀਏਟਲੀ ਪ੍ਰਸ਼ਾਸਨ ਨੂੰ ਇਤਲਾਹ ਕਰੋ। ਹੁਣ ਇਹ ਪਿੰਡਾਂ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਪਿੰਡਾਂ ਦੇ ਵਿੱਚ ਜਾਣਾ ਇਹਨਾਂ ਨੇ ਸ਼ੁਰੂ ਕਰਤਾ। ਉੱਥੇ ਜਾ ਕੇ ਕਿਸੇ ਨੂੰ ਕਹਿੰਦੇ ਆਟਾ ਲੈ ਦਿਓ, ਕਿਸੇ ਨੂੰ ਕਹਿੰਦੇ ਅਸੀਂ ਸਕੂਲ ਦੀ ਫੀਸ ਚਾਹੀਦੀ ਸਾਨੂੰ ਦੇ ਦਿਓ। ਇਸ ਤਰੀਕੇ ਦੇ ਨਾਲ ਇਹ ਸਕੈਮ ਕਰ ਰਹੇ ਆ। ਸੋ ਭਰਾਓ, ਇਹ ਬੱਚੇ ਇਹਨਾਂ ਦੇ ਨਹੀਂ ਹੈਗੇ, ਇਹਨਾਂ ਨੂੰ ਪੈਸੇ ਨਾ ਦਿਓ। ਇਹ ਕਾਨੂੰਨਨ ਅਪਰਾਧ ਆ। ਬੱਚਿਆਂ ਦੀ ਪੜ੍ਹਨ ਦੀ ਉਮਰ ਆ, ਨਾ ਕਿ ਭੀਖ ਮੰਗਣ ਦੀ। ਜਦੋਂ ਤੁਸੀਂ ਉਹ ਪੈਸੇ ਆਪਣੀ ਕਿਰਤ ਕਮਾਈ ਚੋਂ ਦਿੰਦੇ ਜੇ, ਤੁਹਾਨੂੰ ਲੱਗਦਾ ਕਿ ਅਸੀਂ ਪੁੰਨ ਕਰ ਰਹੇ ਹਾਂ, ਪਰ ਨਹੀਂ, ਇਹ ਇੱਕ ਤਰ੍ਹਾਂ ਦਾ ਕ੍ਰਾਈਮ ਹੈ, ਕ੍ਰਾਈਮ ਨੂੰ ਬੜ੍ਹਾਵਾ ਦੇ ਰਹੇ ਆ। ਇਹ ਬੱਚੇ ਇਹਨਾਂ ਦੇ ਨਹੀਂ ਆ। ਅੰਮ੍ਰਿਤਸਰ ਸਿਫਤੀ ਦਾ ਘਰ, ਅੰਮ੍ਰਿਤਸਰ ਆਪਾਂ ਭਿਖਾਰੀ ਮੁਕਤ ਕਰਨਾ, ਉਹ ਕਰਕੇ ਹੀ ਰਹਿਣਾ ਵਾ। ਔਰ ਜਿੱਥੇ ਤੁਹਾਨੂੰ ਨਜ਼ਰ ਆਉਂਦੇ ਆ, ਇਮੀਡੀਏਟਲੀ ਸਾਨੂੰ ਇਤਲਾਹ ਕਰੋ। ਸਾਡੀ ਟੀਮ ਉਸੇ ਵੇਲੇ ਪ੍ਰਸ਼ਾਸਨ ਨੂੰ ਦੱਸ ਦਿੰਦੀ ਆ। ਜੇ ਤੁਹਾਡੇ ਕੋਲ ਪ੍ਰਸ਼ਾਸਨ ਦਾ ਨੰਬਰ ਹੈਗਾ ਤੇ ਉਹਨਾਂ ਨੂੰ ਦੱਸ ਦਿਓ। ਸੋ ਇੰਨੀ ਮੇਰੀ ਬੇਨਤੀ ਪ੍ਰਵਾਨ ਕਰਿਓ। ਹਰਮਨ ਜੀ, ਕੁਝ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ, ਜਿਵੇਂ ਕਿ ਪਤਾ ਕਿ ਸਾਰਾ ਏਰੀਆ ਭਿਖਾਰੀ ਮੁਕਤ ਹੋ ਚੁੱਕਿਆ, ਪਰ ਕਈ ਜਗ੍ਹਾਵਾਂ ਤੇ ਲੁੱਕ ਕੇ ਬੈਠੇ ਆ, ਜਿਵੇਂ ਆਹ ਪੁਲ ਸੀ, ਇੱਥੋਂ ਅੱਜ ਪ੍ਰਸ਼ਾਸਨ ਨੇ ਦੋ ਰੈਸਕਿਊ ਕੀਤੇ ਆ। ਐਵੇਂ ਥੋੜ੍ਹੇ ਥੋੜ੍ਹੇ ਹੁਣ ਇਹ ਥੋੜ੍ਹੇ ਥੋੜ੍ਹੇ ਪਾਰਟਾਂ ਦੇ ਵਿੱਚ ਜਿਵੇਂ ਦੋ ਦੋ ਜਾਣੇ, ਚਾਰ ਚਾਰ ਜਾਣੇ, ਇਹ ਇਸ ਤਰ੍ਹਾਂ ਮੰਗਣ ਲੱਗ ਪਏ ਆ, ਝੁੰਡ ਮੰਗਣੋਂ ਹਟ ਗਏ ਆ। ਸੋ ਝੁੱਗੀਆਂ ਦੇ ਵਿੱਚ ਇਹਨਾਂ ਨੇ ਜਿਹੜਾ ਸੀ ਝੁੱਗੀਆਂ ਸੀ, ਉਹ ਵੀ ਖਾਲੀ ਹੋ ਚੁੱਕੀਆਂ ਇਹਨਾਂ ਦੀਆਂ ਤਕਰੀਬਨ। ਸੋ ਤੁਹਾਡੇ ਅੱਗੇ ਬੇਨਤੀ ਹੈ, ਜਿਵੇਂ ਸੋਨੂ ਵੀਰ ਨੇ ਕਿਹਾ ਕਿ ਸਾਨੂੰ ਵੀਡੀਓ ਪਾਉਣ ਨਾਲੋਂ ਪ੍ਰਸ਼ਾਸਨ ਨੂੰ ਵੀਡੀਓ ਪਾਓ, ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗੇ ਕਿ ਜਿੱਥੇ ਵੀ ਹੁੰਦੇ ਮੌਕੇ ਤੇ ਜਾ ਕੇ ਐਕਸ਼ਨ ਕਰਦੇ। ਹਾਂਜੀ, ਧੰਨਵਾਦ।